ਮੈਨੂੰ ਸ਼ੱਕ ਜਿਹਾ ਤਾਂ ਪੈ ਗਿਆ ਸੀ ਜਦੋਂ ਘਰ ਚੋਂ ਮੰਜਾ ਚਕਾਤਾ ਸੀ। ਬੜੇ ਚੋਰ ਚੱਕੇ ਜਾਏ ਫਿਰਦੇ ਨੇ ਤੇ ਡੰਗਰਾਂ ਦੇ ਕੋਲ ਡਾਤਾ ਸੀ। ਰਹਿੰਦੇ ਡੰਗਰ ਮਾਰਦੇ ਪੂਛਾਂ ਵੇ, ਨਿਤ ਆਉਣ ਗੋਹੇ ਦੀਆਂ ਤੂਸਾਂ ਵੇ। ਰਹਿੰਦੇ ਡੰਗਰ ਮਾਰਦੇ ਪੂਛਾਂ ਵੇ, ਨਿਤ ਆਉਣ ਗੋਹੇ ਦੀਆਂ ਮੈਂ ਆਪਣਾ ਝੱਟ ਟਪਾ ਲੂੰਗੀ, ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ
ਤੂਸਾਂ ਵੇ। ਮੰਗ ਕੇ ਖਾ ਲੂੰਗੀ। ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ।
ਉਹ ਚਾਰ ਤੇਰੀਆਂ ਭੈਣਾਂ ਪੁੱਤਰਾ, ਇੱਕ ਨਾ ਅਜੇ ਵਿਆਹੀ ਵੇ। ਪਿਓ ਤੇਰਾ ਤੇਰੇ ਸਿਰ ਤੇ ਨਹੀਂ, ਤੂੰ ਨਸ਼ਾ ਬਿਮਾਰੀ ਲਾਈ ਵੇ। ਆ ਲੋਕੀ ਤੇਰੀਆਂ ਭੈਣਾਂ ਨੂੰ, ਆ ਲੋਕੀ ਤੇਰੀਆਂ ਭੈਣਾਂ ਨੂੰ ਹਾਏ ਮੈਲੀ ਅੱਖ ਨਾਲ ਵੇਂਦੇ ਨੇ। ਇੱਕ ਤੇਰੇ ਕਰਕੇ ਵੇ ਪੁੱਤਰਾ ਮੈਨੂੰ ਅਮਲੀ ਦੀ ਮਾਂ ਕਹਿੰਦੇ ਨੇ। ਇੱਕ ਤੇਰੇ ਕਰਕੇ ਵੇ ਪੁੱਤਰਾ ਮੈਨੂੰ ਅਮਲੀ ਦੀ ਮਾਂ ਕਹਿੰਦੇ ਨੇ। ਇੱਕ ਧੀ ਨੇ ਘਰੋਂ ਭੱਜ ਕੇ ਕੋਰਟ ਮੈਰਿਜ ਕਰਵਾ ਲਈ ਤੇ ਪਿਓ ਕੀ ਕਹਿ ਰਿਹਾ ਉਹਨੂੰ ਸੁਣਿਓ। ਵੇਖ ਲੈ ਕਲੈਣੀਏ ਤੂੰ ਕਹਿਰ ਕੀ ਕਮਾਇਆ, ਬੁੱਢੇ ਬਾਪ ਨੂੰ ਤੂੰ ਵਿੱਚ ਥਾਣਿਆਂ ਰਲਾਇਆ। ਵੇਖ ਲੈ ਕਲੈਣੀਏ ਤੂੰ ਕਹਿਰ ਕੀ ਕਮਾਇਆ, ਬੁੱਢੇ ਬਾਪ ਨੂੰ ਤੂੰ ਵਿੱਚ ਥਾਣਿਆਂ ਰਲਾਇਆ। ਮੇਰੀ ਸੀ ਤਮੰਨਾ ਖੁਦ ਹੱਥੀ ਤੈਨੂੰ ਤੋਰਾਂ, ਮੇਰੀ ਸੀ ਤਮੰਨਾ ਖੁਦ ਹੱਥੀ ਤੈਨੂੰ ਤੋਰਾਂ, ਪਰ ਦਿਲ ਵਾਲਾ ਪੂਰਾ ਮੇਰਾ ਚਾਅ ਨਹੀਂ ਹੋਇਆ। ਆਖਦੀ ਹੁੰਦੀ ਸੈਂ ਬਾਪੂ ਪੋਤਿਆਂ ਮੈਂ ਤੇਰਾ, ਤੇਥੋਂ ਧੀ ਦਾ ਤੇ ਫਰਜ਼ ਨਿਭਾ ਨਹੀਂ ਹੋਇਆ। ਆਖਦੀ ਹੁੰਦੀ ਸੈਂ ਬਾਪੂ ਪੋਤਿਆਂ ਮੈਂ ਤੇਰਾ, ਤੇਥੋਂ ਧੀ ਦਾ ਤੇ ਫਰਜ਼ ਨਿਭਾ ਨਹੀਂ ਹੋਇਆ। ਖਾ ਕੇ ਕਦੇ ਬਦਾਮ ਅਕਲ ਨਾ ਆਉਂਦੀ ਆ ਮਿੱਤਰੋ, ਮਾਰ ਕੇ ਠੇਡੇ ਦੁਨੀਆ ਅਕਲ ਸਿਖਾਉਂਦੀ ਆ ਮਿੱਤਰੋ। ਮਾਲਕ ਆਪ ਸਵਾਰੇ ਸਭ ਦੇ ਕਾਜ ਅਰੰਬੇ ਨੂੰ, ਵਕਤ ਸਿਆਣਿਆਂ ਕਰ ਜਾਂਦਾ ਏ ਮਿੱਤਰੋ ਬੰਦੇ ਨੂੰ। ਉਹ ਵਕਤ ਸਿਆਣਿਆਂ ਕਰ ਜਾਂਦਾ ਏ ਮਿੱਤਰੋ ਬੰਦੇ ਨੂੰ।
ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਇੱਕ ਕੁੱਖ ਚੋਂ ਪੁੱਤਰ ਦੋ ਹੋਏ, ਇੱਕ ਸੁੱਖ ਲਵੇ ਦੂਜਾ ਰੋਵੇ। ਕਿਸਮਤ ਦੇ ਨਿਸਤਾਰੇ ਤਾਂ ਚਮਕਾਉਣੇ ਪੈਂਦੇ ਨੇ, ਮਾਂ ਜਨਮ ਦਿੰਦੀ ਆ ਲੋਕੋ ਵੇ, ਕਰਮ ਬਣਾਉਣੇ ਪੈਂਦੇ ਨੇ।
ਮਾਂ ਜਨਮ ਦਿੰਦੀ ਆ ਲੋਕੋ ਵੇ, ਕਰਮ ਬਣਾਉਣੇ ਪੈਂਦੇ ਨੇ।
ਧੀਆਂ ਦੀ ਤੂੰ ਮੇਰੇ ਰੱਬਾ ਕੈਸੀ ਜੂਨ ਬਣਾਈ, ਜੂਨ ਬਣਾਈ। ਮਾਪੇ ਤੋਰ ਕੇ ਜਿਗਰ ਦਾ ਟੋਟਾ ਜਾਂਦੇ ਫਰਜ਼ ਨਿਭਾਈ, ਨਿਭਾਈ। ਮਾਪੇ ਤੋਰ ਕੇ ਜਿਗਰ ਦਾ ਟੋਟਾ ਜਾਂਦੇ ਫਰਜ਼ ਨਿਭਾਈ। ਕੀ ਭੁੱਲ ਹੋ ਗਈ ਧੀਆਂ ਕੋਲੋਂ, ਹੋਇਆ ਕੀ ਗੁਨਾਹ? ਮੈਨੂੰ ਦੱਸ ਦੇ ਮੇਰੇ ਰੱਬਾ ਵੇ, ਮੇਰਾ ਕਿਹੜਾ ਹੀ ਅਸਲ ਗਰਾਂ? ਮੈਨੂੰ ਦੱਸ ਦੇ
ਮੇਰੇ ਰੱਬਾ ਵੇ, ਮੇਰਾ ਕਿਹੜਾ ਹੀ ਅਸਲ ਗਰਾਂ।